ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਲੇ ਤੱਕ। ਉਸ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ ਜੀ ਆਪਾਂ ਕਾਟਨ ਦੇ ਸੂਟ ਲੈ ਕੇ ਆਵਾਂਗੇ। ਜਿਹੜੇ ਸੂਟ ਰਹਿਣਗੇ ਜੀ ਆਪਣੇ AK ਦੀ ਔਡੀ ਕਲੈਕਸ਼ਨ ਰਹੇਗੀ। ਇਹ ਪਹਿਲਾਂ ਆਪਣੇ ਕੋਲੇ ਕੱਟ ਪੀਸਾਂ ਦੇ ਵਿੱਚ ਵੀ ਆਈ ਸੀ ਜੀ AK ਦੀ ਔਡੀ ਕਲੈਕਸ਼ਨ। ਉਦੋਂ ਆਪਾਂ 100 ਰੁਪੀਸ ਪਰ ਮੀਟਰ ਇਹ ਕੱਟ ਪੀਸ ਜਿਹੜੇ ਸੇਲ ਕੀਤੇ ਸੀ, ਪਰ ਹੁਣ ਆਪਾਂ ਨੂੰ ਬਹੁਤ ਹੀ ਮਾਰਜਨ ਦੇ ਵਿੱਚ ਸੂਟ ਮਿਲਿਆ। 100 ਰੁਪੀਸ ਪਰ ਮੀਟਰ ਦੇ ਹਿਸਾਬ ਨੂੰ ਜੀ, 100 ਰੁਪਏ ਦੇ ਹਿਸਾਬ ਨੂੰ 500 ਦਾ ਆਪਾਂ ਸੂਟ ਪਹਿਲਾਂ ਸੇਲ ਕੀਤਾ ਸੀ, ਪਰ ਹੁਣ ਆਪਾਂ ਥਾਨ ਦੇ ਵਿੱਚ ਤੁਹਾਨੂੰ ਕੱਪੜਾ 540 ਰੁਪਏ ਦਾ ਸੂਟ ਦੇਵਾਂਗੇ ਜੀ। 540 ਰੁਪਏ ਦਾ ਸੂਟ ਹੋਊਗਾ, ਥਾਨ ਦੇ ਵਿੱਚੋਂ ਕੱਟ ਕੇ ਦੇਵਾਂਗੇ। ਡਿਜ਼ਾਈਨ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾ ਕਲਰ ਹੈ ਜੀ ਯੈਲੋ ਜਿਹਾ ਸ਼ੇਡ ਹੈ ਜੀ, ਮਸਟਰਡ ਯੈਲੋ ਜਿਹਾ ਸ਼ੇਡ ਹੈ। ਤੁਸੀਂ ਕੰਨੀ ਤੇ ਦੇਖੋ, ਔਡੀ ਕਲੈਕਸ਼ਨ ਹੈ ਜੀ AK ਦੀ, AK tex ਦੀ ਔਡੀ ਕਲੈਕਸ਼ਨ ਹੈ ਜੀ। ਕੱਪੜਾ ਬਹੁਤ ਸੋਹਣਾ, ਪਿਓਰ ਕਾਟਨ ਸਟੱਫ ਹੈ ਜੀ, ਪਿਓਰ ਕਾਟਨ ਸਟੱਫ ਹੈ ਬਿਲਕੁਲ। ਸਟੱਫ ਦੀ ਕੋਈ ਵੀ ਮਿਕਸ ਵਾਲਾ ਸਟੱਫ ਨਹੀਂ ਹੈਗਾ ਵੀ ਤੁਹਾਨੂੰ ਮੈਂ ਕਹਾਂ ਸਿੰਥੈਟਿਕ ਦੇ ਦੇਵਾਂ, ਉੱਦਾਂ ਦਾ ਕੋਈ ਸਟੱਫ ਨਹੀਂ ਹੈ। ਬਹੁਤ ਸੋਹਣਾ ਸਟੱਫ ਹੈ ਜੀ। ਆਲ ਓਵਰ ਇਹ ਸੂਟ ਰਹਿਣਗੇ ਜੀ, ਨਿੱਕੀ ਨਿੱਕੀ ਬੂਟੀ ਦੇ ਸੂਟ ਹੈ। ਬਹੁਤ ਸਾਰੇ ਫੋਨ ਆਉਂਦੇ ਆ ਜੀ ਮੈਨੂੰ ਵੀ ਸਾਨੂੰ ਨਿੱਕੀ ਬੂਟੀ ਦੇ ਸੂਟਾਂ ਦੀ ਫੋਟੋ ਪਾਓ, ਵੀਡੀਓ ਪਾਓ, ਮੈਂ ਪਾਉਣੀ ਵੀ ਰਹਿਣੀ ਆ। ਤੇ ਹੁਣ ਆਪਾਂ ਆਲ ਓਵਰ ਦੇ ਵਿੱਚ ਛੋਟੀ ਬੂਟੀ ਦੇ ਆਪਾਂ ਸੂਟ ਲੈ ਕੇ ਆਏ ਆ। ਬਹੁਤ ਸੋਹਣੇ ਹੀ ਡਿਜ਼ਾਈਨ ਕਲਰ ਨੇ ਇਹਨਾਂ ਦੇ, ਬਹੁਤ ਪਿਆਰੇ ਪਿਆਰੇ ਆਪਾਂ ਲੈ ਕੇ ਆਏ ਆ ਜੀ। ਸਭ ਤੋਂ ਪਹਿਲਾ ਡਿਜ਼ਾਈਨ ਮੈਂ ਤੁਹਾਡੇ ਅੱਗੇ ਖੋਲ੍ਹਿਆ ਸੀ ਜੀ, ਮਸਟਰਡ ਕਲਰ ਦਾ ਸੂਟ ਸੀਗਾ, ਹੈਗਾ ਜੀ ਬੇਸ ਹੈ, ਉਹਦੇ ਉੱਤੇ ਬੂਟੀ ਹੈ। ਨੈਕਸਟ ਜਿਹੜਾ ਹੈਗਾ ਜੀ ਆਪਣਾ, ਇਹ ਹੈਗਾ ਜੀ ਹੋਰੀ ਟੋਨ ਹੈ ਜੀ, ਨਾ ਇਹ ਫਰੋਜੀ ਹੈ ਡਾਰਕ ਜਾਂ ਨਾ ਹੀ ਇਹ ਮੋਰ ਪੰਖੀਆ, ਦੋਨਾਂ ਦੇ ਵਿਚਲਾ ਜਾਂ ਵਿਚਲੀ ਜੀ ਟੋਨ ਹੈ ਜੀ, ਮੋਰ ਪੰਖੀਆ ਤੇ ਫਰੋਜੀ ਦੇ ਵਿਚਲੀ ਜੀ ਟੋਨ ਹੈ। ਤੇ ਨਿੱਕੀ ਨਿੱਕੀ ਬੂਟੀ ਦਾ ਇਹਦੇ ਉੱਪਰ ਪ੍ਰਿੰਟ ਬਣਿਆ ਹੋਇਆ। ਔਡੀ ਕਲੈਕਸ਼ਨ ਹੈ ਜੀ, AK tex ਦੀ ਹੈ। ਵਧੀਆ ਸਟੱਫ ਹੈ ਜੀ, ਸਟੱਫ ਬਹੁਤ ਵਧੀਆ। ਪਹਿਲਾਂ ਇਹ ਸੂਟ ਕਾਫੀ ਮਤਲਬ ਵਧੀਆ ਕੋਸਟਲੀ ਆਉਂਦੇ ਸੀ ਜੀ ਸਟਾਰਟਿੰਗ ਦੇ ਵਿੱਚ, ਹੁਣ ਇਹਨਾਂ ਦਾ ਪ੍ਰਾਈਸ ਘੱਟ ਕੇ ਆ ਚੁੱਕਿਆ। ਆਪਾਂ ਪੀਸਾਂ ਦੇ ਵਿੱਚ 500 ਦਾ ਸੂਟ ਵੇਚਿਆ ਜੀ, ਹੁਣ ਇਹ 540 ਰੁਪਏ ਦਾ ਸੂਟ ਤੁਹਾਨੂੰ ਅਸੀਂ ਥਾਨ ਦੇ ਵਿੱਚ ਕੱਟ ਕੇ ਦੇਵਾਂਗੇ। ਤੁਸੀਂ ਸਾਡੇ ਤੋਂ ਥਾਨ ਦੇ ਵਿੱਚ ਕਟਵਾ ਕੇ 540 ਦਾ ਸੂਟ ਲੈ ਸਕਦੇ ਹੋ। ਇਹਦਾ ਨੈਕਸਟ ਕਲਰ ਹੈ ਜੀ ਇਹਦਾ ਜਿਹੜਾ, ਉਹ ਹੈਗਾ ਜੀ ਗ੍ਰੀਨ। ਪ੍ਰੋਪਰ ਆ ਰਿਹਾ ਕਲਰ, ਗ੍ਰੀਨ ਸ਼ੇਡ ਹੈ ਜੀ। ਨੈਕਸਟ ਜਿਹੜਾ ਸ਼ੇਡ ਹੈ ਗ੍ਰੀਨ ਹੈ। ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਜੀ ਉੱਤੇ। ਰੇਟ ਹੈਗਾ ਜੀ ਇਹਦਾ 540 ਰੁਪਏ। ਇਸ ਤੋਂ ਬਾਅਦ ਜੀ ਆਪਣਾ ਬਹੁਤ ਸੋਹਣਾ ਕਲਰ ਹੈ ਜੀ ਰਸਟ, ਰਸਟ ਜਿਹਾ ਸ਼ੇਡ ਹੈ ਜੀ, ਬੜਾ ਪਿਆਰਾ ਕਲਰ ਹੈ, ਲਾਈਟ ਜਿਹਾ ਰਸਟ ਸ਼ੇਡ ਹੈ, ਬਹੁਤ ਸੋਹਣਾ ਕਲਰ ਹੈ ਜੀ। ਇਹਦੇ ਨਾਲ ਤੁਸੀਂ single dye, double dye dupatta ready ਕਰਵਾ ਸਕਦੇ ਹੋ, ਸਾਡੇ ਤੋਂ ਵੀ ਕਰਵਾ ਸਕਦੇ ਹੋ। ਸਾਡੇ ਕੋਲੇ muslin, pure Kota Doria, super net, micro net, ਠੀਕ ਹੈ ਜੀ, ਟੈਬੀ, ਹਰ ਤਰ੍ਹਾਂ ਦਾ ਦੁਪੱਟਾ, ਚਨੂਨ, ਹਰ ਤਰ੍ਹਾਂ ਦਾ ਦੁਪੱਟਾ ਅਵੇਲੇਬਲ ਹੈ ਜੀ। ਜਿੱਦਾਂ ਦੁਪੱਟਾ ਤੁਸੀਂ ਕਹੋਗੇ ਉੱਦਾਂ ਦਾ ਆਪਾਂ ਦੁਪੱਟਾ ਲਾ ਦਾਂਗੇ। ਇਹਦੇ ਨਾਲ ਕਾਟਨ ਸਿਲਕ ਦੇ ਦੁਪੱਟੇ ਵੀ ਜਿਹੜੇ ਅੱਜ ਕੱਲ੍ਹ ਮਤਲਬ ਆ ਰਹੇ ਨੇ ਬਟ ਮਾਰਕੀਟ ਦੇ ਵਿੱਚੋਂ ਨਹੀਂ ਆ ਰਹੇ, ਆਪਾਂ ਤੁਹਾਨੂੰ ਉਹ ਵੀ ਅਵੇਲੇਬਲ ਕਰਾ ਦਾਂਗੇ। ਕਾਟਨ ਸਿਲਕ ਦਾ ਦੁਪੱਟਾ ਵੀ ਆਉਂਦਾ, ਉਹ ਵੀ ਬਹੁਤ ਸੋਹਣੇ ਸੋਹਣੇ ਦੁਪੱਟੇ ਹੁੰਦੇ ਨੇ ਜਿਹੜੇ ਹੈ ਨਾ, ਸਟੱਫ ਬਹੁਤ ਸੋਹਣਾ ਫਾਲ ਉਹਨਾਂ ਦਾ। ਨੈਕਸਟ ਜਿਹੜਾ ਮੈਂ ਤੁਹਾਨੂੰ ਡਿਜ਼ਾਈਨ ਦਿਖਾਵਾਂਗੀ ਜੀ, ਥੋੜ੍ਹਾ ਜਿਹਾ ਦੂਰ ਡਿਫਰੈਂਟ ਡਿਜ਼ਾਈਨ ਹੈ ਜੀ, ਹੈ ਛੋਟੀ ਬੂਟੀ ਦਾ ਹੀ ਹੈ।
ਨੈਕਸਟ ਜਿਹੜਾ ਡਿਜ਼ਾਈਨ ਹੈ ਜੀ ਆਪਣਾ, ਡਿਜ਼ਾਈਨ ਉਦੋਂ ਪਹਿਲਾਂ ਵਾਲੇ ਤੋਂ ਥੋੜਾ ਡਿਫਰੈਂਟ ਹੈ ਜੀ। ਡਿਜ਼ਾਈਨ ਦੇਖੋ, ਇਸੇ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਕੱਟ ਪੀਸ ਵੀ ਆਏ ਸੀ, ਉਹ ਵੀ ਆਪਾਂ ਸੇਲ ਕੀਤੇ ਆ। ਹੁਣ ਇਹ ਆਪਣੇ ਕੋਲ ਥਾਨ ਦੇ ਵਿੱਚ ਆਇਆ ਤੇ ਰੇਟ ਰਹੇਗਾ ਜੀ ਇਹਦਾ 540 ਰੁਪਏ ਪੂਰੇ ਸੂਟ ਦਾ ਰੇਟ ਹੈ। ਔਡੀ ਕਲੈਕਸ਼ਨ ਹੈ ਜੀ AK ਦੀ, ਸਟੱਫ ਬਹੁਤ ਸੋਹਣਾ ਹੈ, ਗਰਮੀ ਦੇ ਵਿੱਚ ਪਾਉਣ ਲਈ ਬਹੁਤ ਸੋਹਣਾ ਸਟੱਫ ਹੈ ਜੀ। ਆਲ ਓਵਰ ਸੂਟ ਰਹਿਣ ਵਾਲਾ ਹੈ। ਇਹਦੇ ਵਿੱਚ ਆਪਣੇ ਕੋਲੇ ਹੈਗੇ ਨੇ ਜੀ ਤਿੰਨ ਕਲਰ। ਇੱਕ ਮੈਂ ਤੁਹਾਨੂੰ ਦਿਖਾਇਆ ਜੀ ਬਿਲਕੁਲ ਲਾਈਟ ਘੀਆ ਸ਼ੇਡ ਜਾਂ ਪੈਰਟ ਜਿਹਾ ਸ਼ੇਡ ਦਾ। ਸੈਕਿੰਡ ਜਿਹੜਾ ਕਲਰ ਹੈਗਾ ਜੀ, ਇਹ ਹੈਗਾ ਬੇਸ ਹੈਗਾ ਜੀ ਇਹਦਾ ਫਰੋਜੀ, ਲਾਈਟ ਜਿਹਾ ਫਰੋਜੀ ਇਹਦਾ ਬੇਸ ਰਹਿਣ ਵਾਲਾ ਹੈ। ਥਰਡ ਜਿਹੜਾ ਇਹਦਾ ਕਲਰ ਹੈਗਾ ਜੀ, ਇਹ ਹੈਗਾ ਜੀ ਯੈਲੋ। ਬ੍ਰਾਈਟ ਜਿਹਾ ਯੈਲੋ ਨਹੀਂ ਹੈ ਜੀ, ਡਲ ਜਿਹਾ ਯੈਲੋ ਹੈ, ਡਲ ਯੈਲੋ ਹੈ ਜੀ। ਸਟੱਫ ਬਹੁਤ ਸੋਹਣਾ ਹੈ ਜੀ, ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ। ਇਹਨਾਂ ਨਾਲ ਦੀਆਂ ਲੇਸਿਸ ਵਗੈਰਾ ਲਗਾ ਕੇ ਤੁਸੀਂ ਇਹਨਾਂ ਨੂੰ ਬਹੁਤ ਸੋਹਣਾ ਸੂਟ ਨੂੰ ਬਣਾ ਸਕਦੇ ਹੋ। ਜਿਵੇਂ ਜਿਨ੍ਹਾਂ ਭੈਣਾਂ ਨੇ ਥੋੜਾ ਜਿਹਾ ਜਿਵੇਂ ਹਨਾ ਲੇਸਿਸ ਨਾਲ ਡਿਜ਼ਾਈਨ ਕਰਨਾ, ਉਹ ਲੇਸਿਸ ਵਗੈਰਾ ਲਗਾ ਕੇ ਇਹਨੂੰ ਬੜਾ ਸੋਹਣਾ ਡਿਜ਼ਾਈਨ ਕਰਕੇ ਤੁਸੀਂ ਪਾ ਸਕਦੇ ਹੋ। ਦੇਖੋ ਇਹ ਜਿਵੇਂ ਐਦਾਂ ਤੁਸੀਂ ਚਾਕਾ ਵਗੈਰਾ ਤੇ ਲੇਸਿਸ ਲਗਾ ਕੇ, ਗਲੇ ਤੇ ਲਗਾ ਕੇ ਬਹੁਤ ਸੋਹਣੀ ਫਿਨਿਸ਼ਿੰਗ ਨਾਲ ਹੀ ਸੂਟ ਬਣ ਕੇ ਰੈਡੀ ਹੋ ਜਾਣਗੇ। ਬਹੁਤ ਸੋਹਣੀਆਂ ਜਿਹੜੀਆਂ ਇਹਨਾਂ ਨਾਲ ਡਿਜ਼ਾਈਨਰ ਮਤਲਬ ਸੂਟ ਤੁਸੀਂ ਬਣਾ ਸਕਦੇ ਹੋ। ਇਹਨਾਂ 5 ਮੀਟਰ ਦਾ ਇਹ ਸਟੱਫ ਆਊਗਾ, ਕੱਪੜਾ ਤੁਹਾਨੂੰ 5 ਮੀਟਰ ਦੇਵਾਂਗੇ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੁਝ ਵੀ ਬਣਾ ਸਕਦੇ ਹੋ, ਪੈਂਟ ਪਲਾਜ਼ੋ, ਪਲਾਜ਼ੋ, ਸਲਵਾਰ, ਜੋ ਮਰਜ਼ੀ ਬਣਾਓ ਜੀ। ਔਡੀ ਕਲੈਕਸ਼ਨ ਹੈ, AK company ਦੀ ਹੈ। ਸਟੱਫ ਬਹੁਤ ਸੋਹਣਾ ਹੈ, ਸਟੱਫ ਦੇ ਵਿੱਚ ਕੋਈ ਕਮੀ ਨਹੀਂ ਹੈ, ਕਲਰ ਵਗੈਰਾ ਕੁਝ ਨਹੀਂ ਇਹਦਾ ਜਾਂਦਾ। ਔਰ ਆਪਣੇ ਕੋਲੇ ਅਗਰ ਤੁਸੀਂ ਇਹਨਾਂ ਨਾਲ ਸਾਡੇ ਤੋਂ ਦੁਪੱਟੇ ਵੀ ਬਾਈ ਕਰਨਾ ਚਾਹੁੰਦੇ ਹੋ, ਆਪਣੇ ਕੋਲੇ ਸਾਰੇ ਤਰ੍ਹਾਂ ਦੇ ਦੁਪੱਟੇ ਵੀ ਅਵੇਲੇਬਲ ਹੈ, ਦੁਪੱਟੇ ਵੀ ਲੈ ਸਕਦੇ ਹੋ, ਲੇਸ ਵੀ ਮਿਲਾ ਕੇ ਲੈ ਸਕਦੇ ਹੋ। ਲੇਸ ਵੀ ਆਪਣੇ ਕੋਲੇ ਜਿਹੜੀ ਹੈਗੀ ਆ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਲੇਸ ਰੱਖੀ ਹੋਈ ਹੈ ਆਪਾਂ। 10 ਰੁਪੀਸ ਪਰ ਮੀਟਰ ਹੈ ਜਿਹੜੀ ਲੇਸ ਮੈਂ ਹੁਣ ਤੁਹਾਨੂੰ ਦਿਖਾਈ ਸੀ, ਸਿੰਪਲ ਲੇਸ ਹੈ। 10 ਰੁਪੀਸ ਪਰ ਮੀਟਰ ਦੇ ਅਕੋਰਡਿੰਗ ਆਪਾਂ ਤੁਹਾਨੂੰ ਲੇਸ ਦੇਵਾਂਗੇ। ਤੁਸੀਂ ਲੇਸ ਲਗਾ ਕੇ ਵੀ ਸੂਟ ਨੂੰ ਡਿਜ਼ਾਈਨ ਕਰ ਸਕਦੇ ਹੋ, ਜਿੰਨੀ ਮਰਜ਼ੀ ਕਟਵਾ ਲਓ ਸਾਡੇ ਤੋਂ, ਮੀਟਰ ਲੈ ਲਓ ਜਾਂ 2 ਮੀਟਰ ਲੈ ਲਓ, ਲੇਸ ਆਪਾਂ ਉਨੀ ਕੱਟ ਕੇ ਦੇਵਾਂਗੇ। ਬਟ ਸੂਟ ਦੀ ਕੱਟ ਹੈ ਜਿਹੜੀ 5 ਮੀਟਰ ਦੀ ਆਏਗੀ। ਰੇਟ ਰਹਿਣ ਵਾਲਾ ਜੀ ਇਹਦਾ 540 ਰੁਪਏ। ਅੱਜ ਦੀ ਵੀਡੀਓ ਵਿੱਚ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਏ ਜੀ, ਸਾਰੇ ਦਿਖਾਏ ਆ ਕਾਟਨ ਦੇ ਔਡੀ ਕਲੈਕਸ਼ਨ ਦੇ, 540 ਰੁਪਏ ਦਾ ਥਾਨ ਦੇ ਵਿੱਚ ਕੱਟ ਕੇ ਮੈਂ ਤੁਹਾਨੂੰ ਸੂਟ ਦੇ ਰਹੀ ਹਾਂ, ਜਦੋਂ ਕਿ ਆਪਾਂ ਕੱਟ ਪੀਸਾਂ ਦੇ ਵਿੱਚ ਵੀ ਇਹ ਸੂਟ 500 ਦਾ ਪਹਿਲਾਂ ਲੈ ਚੁੱਕੇ ਹਾਂ। ਹਾਂਜੀ, ਇਹ ਸੂਟ ਕੁਆਲਿਟੀ ਵਧੀਆ ਜੀ, ਤੁਸੀਂ ਪੀਸ ਵੀ ਲਏ ਨੇ, ਪੀਸਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਉਸੇ ਟਾਈਪ ਨਾਲ ਸੂਟ ਦੀ ਜਿਹੜੀ ਕੁਆਲਿਟੀ ਉੱਦਾਂ ਦੀ ਹੈ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਮੈਨੂੰ WhatsApp ਕਰ ਸਕਦੇ ਹੋ ਔਰ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇੱਕ ਵਾਰ ਫੇਰ ਮੈਂ ਤੁਹਾਨੂੰ ਸੂਟ ਦੇ ਜਿਹੜੇ ਪ੍ਰਿੰਟ ਹੈ ਉਹ ਦਿਖਾ ਦਿੰਦੀ ਹਾਂ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਤੁਸੀਂ ਹਨਾ ਆਰਡਰ ਬੁੱਕ ਕਰ ਸਕਦੇ ਹੋ। ਇਹਦੇ ਵਿੱਚ ਤਿੰਨ ਕਲਰ ਸੀ, ਸੇਮ ਡਿਜ਼ਾਈਨ ਦੇ ਵਿੱਚ ਸੀਗਾ ਲੈਮਨ ਯੈਲੋ, ਲੈਮਨ ਨਹੀਂ ਹੈ, ਥੋੜਾ ਜਿਹਾ ਡਾਰਕ ਹੀ ਹੈ। ਇਸ ਤੋਂ ਬਾਅਦ ਫਰੋਜੀ ਸੀਗਾ, ਯੈਲੋ ਜ਼ਿਆਦਾ ਬ੍ਰਾਈਟ ਜਿਹਾ ਯੈਲੋ ਨਹੀਂ ਹੈ, ਗਰਮੀ ਦੇ ਵਿੱਚ ਪਾਉਣ ਲਈ ਬਹੁਤ ਸੋਹਣਾ ਯੈਲੋ ਹੈ। ਇੱਕ ਸੀਗਾ ਜੀ ਪੈਰਟ, ਤੇ ਨੈਕਸਟ ਜਿਹੜਾ ਡਿਜ਼ਾਈਨ ਸੀਗਾ, ਨਿੱਕੀ ਨਿੱਕੀ ਬੂਟੀ ਦੇ ਫੁੱਲ ਬਣੇ ਹੋਏ ਆ, ਨਿੱਕੇ ਨਿੱਕੇ, ਬਹੁਤ ਸੋਹਣਾ ਫਲਾਵਰ ਪ੍ਰਿੰਟ ਬਣਿਆ ਹੋਇਆ ਜੀ। ਇਹਦੇ ਉੱਤੇ ਤੁਸੀਂ ਗ੍ਰੇ ਕਲਰ ਦੀ ਲੈਸ ਨਾਲ ਇਹਨੂੰ ਡਿਜ਼ਾਈਨ ਕਰ ਸਕਦੇ ਹੋ। ਬਹੁਤ ਸੋਹਣੀਆਂ ਜਿਹੜੀਆਂ ਡਿਜ਼ਾਈਨਰ ਜਿਹੜੀ ਸੂਟ ਇਹ ਬਣ ਕੇ ਰੈਡੀ ਹੋ ਜਾਣਗੇ, ਹਨਾ। ਅਗਰ ਤੁਸੀਂ ਟਾਈ ਡਾਈ ਦਾ ਦੁਪੱਟਾ ਵਗੈਰਾ ਲਗਾਓਗੇ ਨਾਲ, ਸੋਹਣਾ ਸੂਟ ਬਣ ਕੇ ਰੈਡੀ ਹੋ ਜਾਊਗਾ। ਜਿਵੇਂ ਲੇਸ ਵਗੈਰਾ ਲਗਾ ਕੇ ਜੀ ਸੋਹਣੀ ਫਿਨਿਸ਼ਿੰਗ ਆਊਗੀ ਇਹਨਾਂ ਸੂਟਾਂ ਦੀ। ਬਹੁਤ ਸੋਹਣੇ ਇਹ ਸੂਟ ਬਣ ਕੇ ਰੈਡੀ ਹੋ ਜਾਣਗੇ। ਇੱਦਾਂ ਤੁਸੀਂ ਗ੍ਰੇ ਲੈਸ ਨਾਲ ਇਹਨੂੰ ਮੈਚ ਕਰਵਾ ਸਕਦੇ ਹੋ ਲੈਸ ਸਾਡੇ ਤੋਂ। ਇਹ ਸੀਗਾ ਜੀ ਰਸਟ ਕਲਰ। ਤੁਸੀਂ ਅਗਰ ਸਕਰੀਨਸ਼ਾਟ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਨੈਕਸਟ ਕਲਰ ਹੈਗਾ ਜੀ ਇਹਦਾ ਪੈਰਟ। ਪੈਰਟ ਇਹ ਗ੍ਰੀਨ ਹੈ ਜੀ, ਸੌਰੀ, ਪੈਰਟ ਨਹੀਂ ਹੈ, ਇਹ ਗ੍ਰੀਨ ਜੀ ਟੋਨ ਦੇ ਵਿੱਚ ਹੈ ਜੀ, ਬ੍ਰਾਈਟ ਨਹੀਂ ਹੈ। ਇੱਕ ਇਹਦਾ ਕਲਰ ਆਏਗਾ ਜੀ ਬਲੂ, ਡਾਰਕ ਨਹੀਂ ਹੈ ਜੀ ਬਿਲਕੁਲ, ਫਰੋਜੀ ਤੇ ਮੋਰ ਪੰਖੀਆਂ ਦੇ ਵਿਚਲੀ ਟੋਨ ਹੈ। ਬਹੁਤ ਸੋਹਣਾ ਕਲਰ ਹੈ ਜੀ ਇਹ। ਲਾਸਟ ਹੈਗਾ ਜੀ ਆਪਣਾ ਜਿਹੜਾ ਹੈਗਾ ਮਸਟਰਡ ਯੈਲੋ। ਹਾਂਜੀ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਤੁਸੀਂ ਐਂਡ ਤੱਕ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।